Kurukshetra ਦੀ ਇਸੇ ਧਰਤੀ ਤੇ ਪਾਂਡਵਾਂ ਅਤੇ ਕੌਰਵਾਂ ਦੀ ਟੱਕਰ ਹੋ ਚੁੱਕੀ ਹੈ। ਉਸ ਯੁੱਗ ਵਿੱਚ ਲੜਾਈ ਸੀ ਚੰਗਿਆਈ ਅਤੇ ਬੁਰਾਈ ਵਿਚਾਲੇ। ਇੱਕ ਵਾਰ ਫੇਰ Kurukshetra ਦੀ ਧਰਤੀ ਤੇ Mahabharata ਛਿੜ ਗਈ ਹੈ। Mahabharata ਗੁਰੂ ਘਰਾਂ ਦੇ ਕਬਜ਼ੇ ਨੂੰ ਲੈ ਕੇ। ਸਾਂਝੀਵਾਲਤਾ ਦਾ ਪ੍ਰਤੀਕ ਕਿਹਾ ਜਾਂਦਾ ਹੈ ਸਿੱਖ ਧਰਮ, ਪਰ ਧਰਮ ਤੇ ਹੋ ਰਹੀ ਸਿਆਸਤ ਦਾ ਹਾਲ ਹੁਣ ਇਹ ਹੈ ਕਿ ਸਿੱਖ ਭਾਈਚਾਰਾ ਆਪਸੀ ਲੜਾਈ ਨੂੰ ਲੈ ਕੇ ਸੜਕਾਂ ਤੇ ਆ ਗਿਆ ਹੈ। ਹਰਿਆਣਾ ਦੇ ਗੁਰਦੁਆਰਿਆਂ ਦੀ ਸਾਂਭ ਸੰਭਾਲ ਨੂੰ ਲੈ ਕੇ ਪਿਛਲੇ ਇੱਕ ਮਹੀਨੇ ਤੋਂ ਜੋ ਰੇੜਕਾ ਚੱਲ ਰਿਹਾ ਹੈ, ਇੱਕ ਵਾਰ ਫੇਰ ਖੂਨੀ ਜੰਗ ਵਿੱਚ ਤਬਦੀਲ ਹੁੰਦਾ ਨਜ਼ਰ ਆਇਆ। ਹੰਝੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਲਾਠੀ ਚਾਰਜ। ਵੱਖਰੀ ਕਮੇਟੀ ਬਣਨ ਤੋਂ ਬਾਅਦ ਦੀ ਤਸਵੀਰ ਕੁਝ ਇਸ ਤਰ੍ਹਾਂ ਦੀ ਹੀ ਹੈ। Kurukshetra ਦੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਕਬਜ਼ਾ ਲੈਣ ਲਈ ਹਰਿਆਣਾ ਵੱਖਰੀ ਕਮੇਟੀ ਦੇ ਵਰਕਰ ਡਟੇ ਹੋਏ ਸਨ। ਸੁਰੱਖਿਆ ਦੇ ਕੜੇ ਪ੍ਰਬੰਧ ਹੋਣ ਦੇ ਬਾਵਜੂਦ ਹਾਲਾਤ ਕਾਬੂ ਤੋਂ ਬਾਹਰ ਹੋ ਗਏ।
और पुलिस फिर से आगे बढ़ रही है और देख सकते हो कि पुलिस वालों की आंखों में भी जो किस कदर से ये धुआं जो है ये पड़ चुका है। और वाटर कैनन की गाड़ी आप देख सकते हो तो एक बार फिर से पुलिस आगे बढ़ रही है। एक बार फिर से पुलिस देख सकते हो कि अब आगे बढ़ रही है और लगातार कोशिश की जा रही है कि हालात पर काबू पाया जा सके। पर फिलहाल देख सकते हो कि गुरुद्वारा प्रबंधक कमेटी जो मांग कर रहे थे वो लोग पीछे हटे हैं और यहाँ पे पत्थरबाजी हुई है।
ਦਰਅਸਲ ਹਰਿਆਣਾ ਦੇ ਇਤਿਹਾਸਕ ਗੁਰੂ ਘਰਾਂ ਵਿੱਚ ਐਸਜੀਪੀਸੀ ਅਤੇ ਅਕਾਲੀ ਦਲ ਦੇ ਸਮਰਥਕ ਮੌਜੂਦ ਨੇ। ਇਹਨਾਂ ਤੋਂ ਕਬਜ਼ਾ ਆਪਣੇ ਹੱਥਾਂ ਵਿੱਚ ਲੈਣ ਲਈ HSGMC ਕਈ ਵਾਰ ਅਪੀਲ ਵੀ ਕਰ ਚੁੱਕੀ ਹੈ, ਪਰ ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਨਿਕਲਿਆ। ਦੋਹਾਂ ਧੜਿਆਂ ਵਿਚਾਲੇ ਗਰਮਾ-ਗਰਮੀ ਵਧੀ ਹੋਈ ਹੈ। ਇਸ ਤੋਂ ਪਹਿਲਾਂ ਦਾ ਜਾਇਜ਼ਾ ਲਿਆ ਸੀ ਸਾਡੇ ਪੱਤਰਕਾਰ ਨੇ।
ਅਸੀਂ ਮੌਜੂਦ ਹਾਂ ਗੁਰਦੁਆਰਾ ਛੇਵੀਂ ਪਾਤਸ਼ਾਹੀ Kurukshetra ਵਿਖੇ। ਮੁੱਖ ਦਵਾਰ ਤੁਸੀਂ ਦੇਖ ਸਕਦੇ ਹੋ ਕਿ ਐਸਜੀਪੀਸੀ ਦੇ ਜਿਹੜੇ ਲੋਕ ਹੈਗੇ ਨੇ ਉਹ ਵੀ ਡਟੇ ਹੋਏ ਨੇ। ਐਸੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦੋ ਤਰੀਕ ਤੋਂ ਡਟੇ ਹੋਏ ਨੇ ਔਰ ਛੇ ਤਰੀਕ ਅੱਜ ਵੱਡੀ ਇਕੱਤਰਤਾ ਵੀ ਸੱਦੀ ਹੈ। ਇਸ ਦੇ ਨਾਲ ਹੀ ਇਹ ਮੀਰੀ ਪੀਰੀ ਚੌਂਕ ਹੈਗਾ। ਪੁਲਿਸ ਵੱਲੋਂ ਇਹਤਿਆਤ ਦੇ ਤੌਰ ਤੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਨੇ। ਇੱਕ ਇੱਕ ਕਿਲੋਮੀਟਰ ਦੂਰ ਤੱਕ ਬੈਰੀਕੇਡਿੰਗ ਲਗਾ ਦਿੱਤੀ ਹੈ। ਵਾਟਰ ਕੈਨਨ ਦੀ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿ ਵਾਟਰ ਕੈਨਨ ਦੀਆਂ ਗੱਡੀਆਂ ਇੱਥੇ ਮੌਜੂਦ ਹੈਗੇ ਨੇ। ਫਾਇਰ ਬ੍ਰਿਗੇਡ ਵੀ ਨੂੰ ਵੀ ਇੱਥੇ ਬੁਲਾਇਆ ਗਿਆ ਤਾਂ ਕਿ ਕਿਸੇ ਵੀ ਐਸੀ ਘਟਨਾ ਨੂੰ ਹੋਣ ਤੋਂ ਰੋਕਿਆ ਜਾਵੇ। ਇਹਤਿਆਤ ਦੇ ਤੌਰ ਤੇ ਸਾਰਾ ਪ੍ਰਬੰਧ ਕੀਤਾ ਗਿਆ ਹੈਗਾ ਹੈ। ਆਵਾਜਾਈ ਵੱਡੇ ਵਾਹਨਾਂ ਦੀ ਇੱਥੇ ਬੰਦ ਕੀਤੀ ਗਈ ਹੈ। ਸਿਰਫ ਪੈਦਲ ਲੋਕ ਹੈ, ਸੰਗਤ ਜੋ ਗੁਰਦੁਆਰਾ ਸਾਹਿਬ ਆ ਰਹੀ ਹੈ ਉਹੀ ਸੰਗਤ ਨੂੰ ਇੱਥੇ ਆਉਣ ਦਾ ਅਲਾਉ ਕੀਤਾ ਜਾ ਰਿਹਾ ਹੈਗਾ ਹੈ।
ਬੈਰੀਕੇਡਸ ਤੋੜ ਭੀੜ ਅੱਗੇ ਨੂੰ ਵੱਧ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਠੀਚਾਰਜ ਕੀਤਾ। ਬਾਵਜੂਦ ਇਸ ਦੇ ਦੋਵਾਂ ਗੁੱਟਾਂ ਦੇ ਸਮਰਥਕ ਦੁਕਾਨਾਂ ਅਤੇ ਸੜਕਾਂ ਤੇ ਨਾਅਰੇਬਾਜ਼ੀ ਕਰਦੇ ਰਹੇ।